14 ਜੂਨ ਨੂੰ ਇੱਕ ਫਾਇਰਿੰਗ ਹੋਈ ਸੀਗੀ ਕਰਮਜੀਤ ਕਮੀ ਨਾਮ ਦੇ, ਜਿਹੜਾ ਕਿ ਭੈਣੀ ਕਲਾਂ ਦੇ ਰਹਿਣ ਵਾਲੇ ਸੀਗੇ। ਉਹਨਾਂ ਤੇ ਕਿਸੇ ਅਣਪਛਾਤੇ ਬੰਦਿਆਂ ਨੇ ਫਾਇਰਿੰਗ ਕੀਤੀ ਸੀਗੀ। 14 ਜੁਲਾਈ ਨੂੰ ਇੱਕ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਕਰਮਜੀਤ ਕਮੀ ਭੈਣੀ ਕਲਾਂ ਦੇ ਰਹਿਣ ਵਾਲੇ ਹੈ, ਉਹਨਾਂ ਤੇ ਫਾਇਰਿੰਗ ਹੋਈ ਸੀਗੀ। ਇਹਦੇ ਵਿੱਚ ਰਾਤ ਦਾ ਸਮਾਂ ਸੀਗਾ, ਉਹ ਆਪਣੇ ਦਫ਼ਤਰ ਤੋਂ ਘਰ ਜਾ ਰਹੇ ਸੀਗੇ ਤੇ ਜਦੋਂ ਉਹ ਭੈਣੀ ਕਲਾਂ ਵੱਲ ਮੁੜੇ ਧੂਰੀ ਰੋਡ ਤੋਂ, ਉਦੋਂ ਉਹਨਾਂ ਤੇ ਫਾਇਰਿੰਗ ਹੋਈ। As per his statement, ਕੁਝ 4-5 ਫਾਇਰ ਹੋਏ ਸੀਗੇ, ਜਿਹੜੇ ਬਾਅਦ ਜਾਂਚ ਤੋਂ ਪਤਾ ਲੱਗਾ ਕਿ ਕੁਝ ਫਾਇਰ ਉਹਨਾਂ ਦੀ ਗੱਡੀ ਤੇ ਲੱਗੇ ਨੇ ਤੇ ਕੁਝ ਹਵਾ 'ਚ ਫਾਇਰ ਹੋਏ ਸੀਗੇ, ਜਿਨ੍ਹਾਂ ਦੇ ਕਿ ਸਾਨੂੰ ਖੋਲ ਬਰਾਮਦ ਹੋ ਗਏ। ਇਸ ਤੋਂ ਬਾਅਦ ਐਜ਼ ਪਰ ਹਿਸ ਸਟੇਟਮੈਂਟ ਉਹਨਾਂ ਨੂੰ ਸ਼ੱਕ ਸੀਗਾ ਕਿ ਇਹ ਜਿਹੜੀ ਹੈ ਬੱਗਾ ਖਾਨ ਦੇ ਦੁਆਰਾ ਕਰਵਾਈ ਗਈ ਹੈ, ਐਂਡ ਬੱਗਾ ਖਾਨ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਤੇ after his interrogation he revealed ਕਿ ਇਹ ਜਿਹੜੀ ਫਾਇਰਿੰਗ ਹੈ ਉਹਦੇ ਦੁਆਰਾ ਹੀ ਕਰਵਾਈ ਗਈ ਸੀਗੀ। ਇਹਦੇ ਵਿੱਚ ਦੋ ਅਕਿਊਜ਼ਡ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ, ਇੱਕ ਬਸ਼ੀਰ ਖਾਨ ਐਂਡ ਗਗਨਦੀਪ। ਇਹਨਾਂ ਤੋਂ ਸਾਨੂੰ ਦੋ ਪਿਸਟਲ ਬਰਾਮਦ ਹੋਏ ਹੈ, ਇੱਕ 38 ਬੋਰ ਐਂਡ 32 ਬੋਰ ਦਾ ਪਿਸਟਲ ਹੈ, ਚਾਰ ਬੁਲੇਟ ਅਤੇ ਇੱਕ ਮੋਟਰਸਾਈਕਲ ਜਿਹੜਾ ਵਾਰਦਾਤ 'ਚ ਯੂਜ਼ ਹੋਇਆ ਸੀਗਾ, ਉਹ ਰਿਕਵਰ ਹੋ ਗਿਆ।
ਹਾਂ ਮੈਡਮ, ਕੋਈ ਇਹਨਾਂ ਤੋਂ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਨੇ?
ਜੀ, ਇਹਨਾਂ ਤੇ ਬੱਗਾ ਖਾਨ ਤੇ ਕਾਫੀ ਸਾਰੇ ਅਪਰਾਧਿਕ ਮਾਮਲੇ ਹੈ, ਕੁੱਲ 64 ਮੁਕੱਦਮੇ ਉੱਤੇ ਦਰਜ ਹੈ ਐਂਡ 64 ਬੱਗਾ ਖਾਨ ਤੇ, ਐਂਡ ਬਸ਼ੀਰ ਖਾਨ ਤੇ ਤਿੰਨ ਮੁਕੱਦਮੇ ਹੈ, ਜਿਨ੍ਹਾਂ ਵਿੱਚੋਂ ਦੋ ਮੁਕੱਦਮੇ 302 ਦੇ ਨੇ। ਗਗਨਦੀਪ ਤੇ ਤਿੰਨ FIRs ਪਹਿਲਾਂ ਦਰਜ ਨੇ। ਇਹਨਾਂ ਤੇ ਜ਼ਿਆਦਾ ਲੜਾਈ ਝਗੜੇ ਦੇ ਹੈ ਤੇ ਬਸ਼ੀਰ ਦੇ ਦੋ 302 ਦੇ ਮੁਕੱਦਮੇ ਹੈ। ਇਹਨਾਂ ਤੋਂ ਕੋਈ ਆਪਣੀ ਪਰਸਨਲ ਰੰਜਿਸ਼ ਸੀਗੀ, ਜਿਹਦਾ ਕਰਕੇ ਉਹਨਾਂ ਨੇ ਉੱਤੇ ਫਾਇਰਿੰਗ ਕਰਾਈ ਸੀਗੀ।
ਕਮੀ ਦੇ ਉੱਤੇ ਪਰਚੇ ਪਹਿਲਾਂ ਹੈਗੇ ਨੇ?
ਕਮੀ ਦੀ ਅਸੀਂ ਅਪਰਾਧਿਕ ਪਿਛੋਕੜ ਦੀ ਹਲੇ ਜਾਂਚ ਕਰ ਰਹੇ ਹਾਂ।
ਨਹੀਂ, ਵਧੀਆ ਵਾਲਾ।